ਸਤਿ ਸ਼੍ਰੀ ਅਕਾਲ ਜੀ ਡੀਪੀਜੀ ਪੰਜਾਬੀ ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕੀ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਤੁਹਾਨੂੰ ਦੱਦਾ ਇਹ ਕੱਲ ਜਦੋਂ ਰਾਤ ਨੂੰ ਬਹੁਤ ਹੀ ਜ਼ਿਆਦਾ ਤੇਜ਼ ਤੂਫਾਨ ਆਇਆ ਤਾਂ ਵੱਖ-ਵੱਖ ਪਾਸਿਆਂ ਤੋਂ ਜਿਹੜਾ ਆ ਬਹੁਤ ਜ਼ਿਆਦਾ ਨੁਕਸਾਨ ਦੇਖਣ ਨੂੰ ਮਿਲੇ ਉੱਥੇ ਹੀ ਤੁਹਾਨੂੰ ਦੱਦਾ ਇਹ ਕਿ ਭਾਰਤ ਪਾਕਿਸਤਾਨ ਸਰਹੱਦ ਦੇ ਨੇੜੇ ਇਹ ਪਿੰਡ ਬਾਉਪੁਰ ਦੇ ਵਿੱਚ ਕਲਨੌਰ ਦੀ ਤਰਫ ਤੋਂ ਆ ਰਹੀ ਚੂਚਿਆ ਨਾਲ ਭਰੀ ਗੱਡੀ ਰੋਡ ਤੇ ਉਤੇ ਇੱਕ ਕਿੱਕਰ ਦੇ ਨਾਲ ਟਕਰਾ ਕੇ ਨਹਿਰ ਦੇ ਵਿੱਚ ਜਾ ਟਿੱਕੀ ਗਨੀਮਤ ਇਹ ਰਹੀ ਕਿ ਟਰੱਕ ਦਾ ਡਰਾਈਵਰ ਬਾਲਬਾਲ ਬਚ ਗਿਆ ਜਾਣਕਾਰੀ ਦਿੰਦਿਆ ਉਸਨੇ ਕਿਹਾ ਕਿ ਸਾਹਮਣੇ ਤੇ ਇੱਕ ਗੱਡੀ ਆ ਰਹੀ ਸੀ ਉਹਨੂੰ ਬਚਾਉਣ ਦੇ ਚੱਕਰ ਤੇ ਜਦੋਂ ਮੈਂ ਥੋੜੀ ਜੀ ਗੱਡੀ ਕਮਾਈ ਤਾਂ ਉੱਪਰ ਜੋ ਕਿੱਕਰ ਹੀਠਾਂ ਨੂੰ ਨੀਵਾ ਹੋਇਆ ਪਿਆ ਉਸ ਕਿੱਕਰ ਦੇ ਨਾਲ ਥੋੜੀ ਜੀ ਗੱਡੀ ਅੜਨ ਤੋਂ ਬਾਅਦ ਗੱਡੀ ਅਚਾਨਕ ਘੁੰਮ ਕੇ ਨਹਿਰ ਦੇ ਵਿੱਚ ਡਿਗ ਜਾਂਦੀ ਏ ਤੇ ਜਿਹਦੇ ਨਾਲ ਬਹੁਤ ਜ਼ਿਆਦਾ ਚੂਚਿਆਂ ਦਾ ਜਿਹੜਾ ਆ ਨੁਕਸਾਨ ਹੋ ਜਾਂਦਾ ਆ ਉਥੇ ਹੀ ਚੂਚਿਆਂ ਦੇ ਮਾਲਕਾਂ ਨੇ ਵੀ ਕਿਹਾ ਕਿ ਇੱਥੇ ਬਹੁਤ ਜ਼ਿਆਦਾ ਚੂਚੇ ਜਿਹੜੇ ਆ ਉਹ ਮਰ ਚੁੱਕੇ ਆ ਤੇ ਜਿਹੜੇ ਬਚੇ ਹੋਏ ਨੇ ਉਹਨਾਂ ਦੇ ਵੀ ਬਚਨ ਦੀ ਕੋਈ ਉਮੀਦ ਨਹੀਂ ਗਈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਕਿਕਰ ਬਾਰੇ ਬਹੁਤ ਸਾਰੇ ਜਿਹੜੇ ਆ ਇੱਥੇ ਐਕਸੀਡੈਂਟ ਕਈ ਗੰਨਿਆਂ ਵਾਲੀਆਂ ਟਰਾਲੀਆਂ ਵੀ ਜੜੀਆਂ ਨੇ ਪਹਿਲਾਂ ਵੀ ਜੜੀਆਂ ਨੇ ਹਾਸਾਗ੍ਰਸਤ ਹੋ ਚੁੱਕੀਆਂ ਨੇ ਪਰ ਕਈ ਵਾਰ ਜਿਹੜਾ ਆ ਪ੍ਰਸ਼ਾਸਨ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ ਕਿ ਇਹਦੇ ਬਾਰੇ ਜਿਹੜਾ ਆ ਹਾਲਾਤ ਠੀਕ ਕੀਤੇ ਜਾਣ ਇਸ ਕਿਕਰ ਦਾ ਹੱਲ ਕੀਤਾ ਜਾਵੇ ਜਾਂ ਫਿਰ ਇਸ ਕਿਕਰ ਨੂੰ ਰਿਫਲੈਕਟਰ ਹੀ ਲਾ ਦਿੱਤਾ ਜਾਵੇ ਤਾਂ ਕਿ ਜਿਹੜਾ ਆ ਆਉਣ ਜਾਣ ਵਾਲਿਆਂ ਨੂੰ ਇਹਦਾ ਦੂਰ ਤੋਂ ਪਤਾ ਚੱਲ ਸਕੇ ਤੇ ਨੁਕਸਾਨ ਹੋਣ ਤੋਂ ਬਚ ਸਕੇ ਪਹਿਲਾਂ ਕਈ ਗੰਨਿਆਂ ਵਾਲੀਆਂ ਟਰਾਲੀਆਂ ਇਹਦੇ ਨਾਲ ਟਕਰਾ ਕੇ ਜਿਹੜਾ ਆ ਹਾਸਾਗਰਸਤ ਹੋਈਆਂ ਨੇ ਤੇ ਅੱਜ ਸਾਡੀ ਚੂਚਾਂ ਵਾਲੀ ਗੱਡੀ ਵੀ ਇਸੇ ਕਿਕਰ ਕਾਰਨ ਨਹਿਰ ਦੇ ਵਿੱਚ ਜਿਹੜੀ ਹੈ ਡਿੱਗ ਪਈ ਏ ਤੇ ਜਿੱਥੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਨਾਲ ਦੀ ਨਾਲ ਟਰੱਕ ਦਾ ਵੀ ਵੱਡਾ ਨੁਕਸਾਨ ਇੱਥੇ ਹੋਇਆ ਹੈ ਬਹੁਤ ਸਾਰੇ ਚੂਤੇ ਜਿਹੜੇ ਆ ਉਹ ਨੁਕਸਾਨੇ ਗਏ ਪਰ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਜਿਹੜਾ ਆ ਉਹ ਨਹੀਂ ਹੋਇਆ ਕੀ ਜਿਹੜੀ ਸਾਰੀ ਘਟਨਾ ਹੋਈ ਹੈ ਇਹ ਸਬਜੀ ਹਲਦੀ ਚ ਵਾਇਸ ਦੀ ਕੱਢੀ ਆ ਮੈਂ ਮੈਟ੍ਰਿਕਸ ਲੈ ਕੇ ਜਾ ਰਿਹਾ ਹਾਂ ਬ੍ਰਹਮਪੁਰ ਰਾਮਪੁਰੇ ਤੇ ਰਾਤ ਮੈਂ ਆ ਰਿਹਾ ਹਾਂ ਤੇ ਆ ਕਿਕਰ ਬਹੁਤ ਡਾਊਨ ਹੈ ਮੈਂ ਇਧਰ ਆ ਰਿਹਾ ਹਾਂ ਕਲਨੌਰ ਸਾਈਡ ਤੋਂ ਤੇ ਕਿੱਥੇ ਜਾਣਾ ਕਿੱਥੇ ਸੀ ਮੈਂ ਬ੍ਰਹਮਪੁਰ ਜਾਣਾ ਸੀ ਹਾਂਜੀ ਤੇ ਕੀ ਮਾਲ ਕੀ ਸੀ ਗੱਡੀ ਮਾਲ ਚਿਕਸ ਜੀ ਹਲਦੀ ਚੁਆਇਸ ਦਾ ਹਾਂਜੀ ਤੇ ਕੀ ਹੋਈਗੀ ਘਟਨਾ ਸਾਰੀ ਘਟਨਾ ਸਾਰਾ ਕਿਕਰ ਬਹੁਤ ਡਾਊਨ ਹੈ ਤੇ ਅੱਗੋਂ ਕਾਰ ਆ ਰਹੀ ਬਹੁਤ ਤੇਜ਼ ਹੈ ਤੇ ਮੈਂ ਕਾਰ ਨੂੰ ਬਚਾਉਣ ਦੇ ਚੱਕਰ 'ਚ ਗੱਡੀ ਥੋੜੀ ਜੀ ਠਾਂ ਲਾਉਣ ਲੱਗਾ ਤੇ ਮੇਰੀ ਗੱਡੀ ਕਿਕਰ ਨਾਲ ਖਾ ਗਈ ਤੇ ਕਿਕਰ ਨਾਲ ਖਾ ਕੇ ਗੱਡੀ ਜਿਹੜੀ ਆ ਉਹ ਇੱਧਰ ਨੂੰ ਘੁੰਮ ਗਈ ਨਹਿਰਾਲ ਨੂੰ ਤੇ ਗੱਡੀ ਨਾ ਆ ਕੇ ਚੱਲ ਗਈ ਸਰ ਇਹ ਕਿੰਨੇ ਕਵੇ ਦਾ ਟਾਈਮ ਸੀਗਾ ਲਗਭਗ ਇਹ 9:00 ਸਵਾ 9:00 ਦਾ ਟਾਈਮ ਹੈ ਹਾਂਜੀ ਹਾਂਜੀ ਇਹ ਹੁਣ ਕਿੰਨਾ ਕੁ ਨੁਕਸਾਨ ਜਿਹੜਾ ਲਗਭਗ ਹੋਇਆ ਤੁਹਾਡਾ ਨੁਕਸਾਨ ਸਰ ਚਿਕਸ ਦਾ ਵੀ ਹੋਇਆ ਮੇਰਾ ਤੇ ਗੱਡੀ ਦਾ ਵੀ ਨੁਕਸਾਨ ਹੋਇਆ ਹਾਂਜੀ ਉਤਰਾ ਕੋਈ ਸਟੱਟਪਾ ਨਹੀਂ ਨਹੀਂ ਸਾਟ ਨਹੀਂ ਨਹੀਂ ਸਰ ਥੋੜੀ ਜੀ ਲੱਤ ਕੇ ਜਿਹੜਾ ਸੀਗਾ ਉਹ ਫਰਾੜ ਹੋ ਗਿਆ ਕਾਲਚਾਰਕ ਸਰ ਪਹਿਲਾਂ ਖਲੋਤਾ ਰਿਹਾ ਤੇ ਜਦੋਂ ਉਹ ਵੀਰ ਹੋਣੀ ਦੂਜੇ ਭੱਜ ਗਿਆ ਇਹ ਤਾਂ ਉਹਨੇ ਗੱਡੀ ਭਜਾ ਲਈ ਹਾਂਜੀ ਕਿੰਨੇ ਘੰਟੇ ਦਾ ਸਮਾਂ ਲੱਗਿਆ ਇਹ ਅੱਜ ਨਾਉਂਸ ਦੇ ਕਰੀਬ ਹੀ ਹਾਂਜੀ ਤੇ ਕੀ ਮੰਗਤੀ ਕਰ ਰਹੇ ਹੋ ਹੁਣ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਸਾਰਾ ਕਿਕਰ ਵੱਡੀ ਹੋਣੀ ਚਾਹੀਦੀ ਹੈ ਤਾਂ ਸਾਨੂੰ ਵੀ ਕੋਈ ਇਨਸਾਫ ਮਿਲਣਾ ਚਾਹੀਦਾ ਗੱਡੀ ਦਾ ਵੀ ਹਾਂਜੀ ਮਾਲ ਦਾ ਨੁਕਸਾਨ ਮਾਲ ਦਾ ਨੁਕਸਾਨ ਹੋ ਗਿਆ ਸਰੀ ਘਟਨਾ ਸੀਗੀ ਔਰ ਕੀ ਮੰਗ ਹੈ ਤੁਹਾਡੇ ਵੱਲੋਂ ਜਿਹੜੀ ਮੈਂ ਜੀ ਗਗਨਦੀਪ ਸਿੰਘ ਮੇਰਾ ਨਾਮ ਹੈ ਕਿ ਮੈਂ ਪੋਲਟਰੀ ਫਾਰਮਰ ਹਾਂ ਜੀ ਇਹ ਰਾਤ ਅਜਨਾਲਾ ਤੋਂ ਹਲਦੀ ਚੋਇਸ ਦੀ ਚਿਕਸ ਦੀ ਗੱਡੀ ਇੱਕ ਦਿਨ ਦਾ ਬੱਚਾ ਸੀਗਾ ਚੂਹਾ ਸੀਗਾ ਦੇ ਵਿੱਚ ਉਹ ਲੈ ਕੇ ਬ੍ਰਹਮਪੁਰ ਦੇ ਰਾਮਪੁਰੇ ਕਫਾਰਮ ਤੇ ਛੱਡਣ ਜਾ ਰਿਹਾ ਸੀਗਾ ਤੇ ਰਾਤ ਹਨੇਰੀ ਵਿੱਚ ਅਗਲੇ ਤਰਫ ਤੋਂ ਗੱਡੀ ਆ ਰਹੀ ਸੀ ਕਿ ਇਸ ਤਰਫ ਸੇ ਜਾ ਰਹੀ ਸੀ ਕਿ ਆਪਣੀ ਟਰੱਕ ਜਾ ਰਿਹਾ ਸੀਗਾ ਤੇ ਆ ਕਿਕਰ ਦੇ ਕਰਕੇ ਥੋੜੀ ਜੀ ਬਾਡੀ ਲੱਗਣ ਨਾਲ ਹੀ ਗੱਡੀ ਸਾਰੀ ਇਧਰ ਨੂੰ ਪਲਟ ਗਈ ਹੈ ਵਿੱਚ ਚਲੀ ਗਈ ਹੈ ਨਹਿਰ ਦੇ ਔਰ ਜਿਹਦੇ ਕਰਕੇ ਵਿੱਚ 9-10 ਲੱਖ ਦਾ ਮਾਲ ਸੀਗਾ ਜਿਹਦੇ ਵਿੱਚੋਂ 70% ਦੇ ਕਰੀਬ ਜਿਹੜਾ ਬੱਚਾ ਆ ਉਹ ਮਰ ਗਿਆ ਔਰ ਜਿਹੜਾ ਥੋੜਾ ਬੋਤਾ ਬਚਿਆ ਉਹ ਵੀ ਸਮਝ ਲਓ ਕਿ ਬਚਣਾ ਨਹੀਂ ਹਾਂਜੀ ਔਰ ਇਸ ਬਾਰੇ ਪ੍ਰਸ਼ਾਸਨ ਨੂੰ ਬਹੁਤ ਵਾਰ ਕੰਪਲੇਟਾਂ ਕੀਤੀਆਂ ਉਹਨਾਂ ਨੇ ਵੀ ਕਿਹਾ ਕਿ ਅਸੀਂ ਉੱਪਰ ਲਿਖਤੀ ਕੰਪਲੀਟ ਪਾਤੀ ਪਰ ਅਜੇ ਤੱਕ ਪ੍ਰਸ਼ਾਸਨ ਨੇ ਤਾਂ ਕੋਈ ਹੱਲ ਨਹੀਂ ਕੀਤਾ ਇੱਥੋਂ ਤੱਕ ਕਿ ਇੱਕ 10 ਰੁਪਏ ਦਾ ਕੋਈ ਦਾ ਰਿਫਲੈਕਟਰ ਵੀ ਲਾ ਸਕਦੇ ਇਸ ਕਿਕਰ ਉਤੇ ਕਿ ਜਿਹੜਾ ਕੋਈ ਦੂਰੋਂ ਦੇਖ ਕੇ ਦੱਸ ਸਕੇ ਕਿ ਕੋਈ ਹਨਾ ਸੜਕ ਨੂੰ ਡੱਕਣ ਵਾਸਤੇ ਕੋਈ ਕੋਈ ਆਪਣਾ ਰੱਖਤੇ ਆ ਇਹਨਾਂ ਨਾਲ ਕੋਈ ਰਿਫਲੈਕਟਰ ਲਾਇਆ ਔਰ ਕਈ ਵਾਰ ਤੇ ਗੰਨੇ ਦੀਆਂ ਟਰਾਲੀਆਂ ਵੀ ਪਲਟੀਆਂ ਨੇ ਗੰਨਾ ਨੁਕਸਾਨ ਹੋਇਆ ਫਾਰਮਰਸ ਦਾ ਵੀ ਤੇ ਪ੍ਰਸ਼ਾਸਨ ਇਹ ਤੇ ਸੁੱਤਾ ਪਿਆ ਆ ਅੱਜ ਵੀ ਉਹਨਾਂ ਨੂੰ ਫੋਨ ਕੀਤਾ ਤੇ ਉੱਪਰ ਤੋਂ ਉੱਪਰ ਦਾ ਨੰਬਰ ਦੇ ਹੀ ਜਾਂਦੇ ਆ ਜਦੋਂ ਕਿ ਕਈ ਵਾਰ ਅੱਗੇ ਵੀ ਸੇਮ ਹੀ ਹਾਲ ਹੋਇਆ ਕੋਈ ਹਾਲਾਤ ਦਾ ਹੱਲ ਨਹੀਂ ਹੋਇਆ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦੇ ਵੱਲ ਧਿਆਨ ਦੇਵੇ ਨਵੀਂ ਸੜਕ ਬਣੀ ਆ ਪਰ ਦਰਖਤਾਂ ਦਾ ਕਿਸੇ ਨੂੰ ਕੋਈ ਧਿਆਨ ਨਹੀਂ ਕਿ ਜਿੰਨੇ 70% ਸੜਕ ਨੂੰ ਮੱਲੇ ਆ ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਦਾ ਜਲਦ ਤੋਂ ਜਲਦ ਹੱਲ ਕਰੇ ਔਰ ਲੋਕਾਂ ਨੂੰ ਜਾਨੀ ਅਤੇ ਮਾਲੀ ਨੁਕਸਾਨ ਤੋਂ ਬਚਾਇਆ ਜਾ ਸਕੇ ਮਿਹਰਬਾਨੀ ਨਾ ਆ ਆਪਣਾ ਔਰ ਕੀ ਕਹਿਣਾ ਚਾਹੋਗੇ ਮੇਰਾ ਨਾਮ ਪਰਮਿੰਦਰ ਸਿੰਘ ਆ ਮੈਂ ਬਊਪੁਰ ਫਗਾਨਾ ਦਾ ਰਹਿਣ ਵਾਲਾ ਆ ਇਹ ਗੰਨੇ ਦੀ ਟਰਾਲੀਆਂ ਵੀ ਆਉਂਦੀਆਂ ਨੇ ਇਹ ਇਹ ਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਇਹ ਪਟਾਉਣਾ ਚਾਹੀਦਾ ਹੈ ਵੀਰ ਦਾ ਵੀ ਨੁਕਸਾਨ ਹੋਇਆ ਇਹ ਦਾਤੀ ਆ ਰਹਾ ਆ ਰਹਾ ਸੀ ਤੇ ਅੱਗੋਂ ਕਿਕਰ ਦਿਖਿਆ ਨਹੀਂ ਨੇੜੀ ਬਹੁਤ ਹੀ ਦਿਖਿਆ ਨਹੀਂ ਇਹ ਨੁਕਸਾਨ ਬਹੁਤ ਕਰਦਾ ਹੈ ਇਹਨੂੰ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਹੈ ਹਟਾਉਣਾ ਚਾਹੀਦਾ